ਪ੍ਰਾਪਤ ਹੋਇਆ। ਮੈਂ ਉਹਨਾਂ ਦਾ ਵੀ ਪਰਿਵਾਰ ਵੱਲੋਂ ਧੰਨਵਾਦ ਕਰਦਾ। ਇੱਕ ਕਦਮ ਦੇ ਨਾਲ ਕਦਮ ਮਿਲਾ ਕੇ ਨਾਲ ਚੱਲਿਆ ਹੋਵੇ, ਮੇਰਾ ਮਨ ਇਜਾਜ਼ਤ ਨਹੀਂ ਦਿੰਦਾ ਕਿ ਮੈਂ ਉਹਨਾਂ ਨੂੰ ਅੰਤਿਮ ਸ਼ਰਧਾ ਦੇ ਅੰਤਿਮ ਸ਼ਰਧਾਂਜਲੀ ਰੂਪ ਦੇ ਵਿੱਚ ਉੱਥੇ ਹਾਜ਼ਰ ਹੋਵਾਂ। ਲੇਕਿਨ ਆਪਣੇ ਲਗਭਗ ਪਿਛਲੇ ਦੋ ਤਿੰਨ ਸਾਲਾਂ ਤੋਂ, ਦੋ ਤਿੰਨ ਮਹੀਨਿਆਂ ਤੋਂ ਗਊਸ਼ਾਲਾ ਵਿੱਚ ਨਹੀਂ ਆਏ, ਲੇਕਿਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੀ ਜੋ ਕਾਰਗੁਜ਼ਾਰੀ ਸੀ, ਚਾਹੇ ਉਹ ਮੈਨੇਜਮੈਂਟ ਕਮੇਟੀ ਤੋਂ, ਚਾਹੇ ਸ਼੍ਰੀ ਨੰਦੀ ਜੀ, ਕਿਤੇ ਚਾਹੇ ਦੁੱਖ ਦੇ ਚਾਹੇ ਸੁੱਖ ਦੇ ਵਿੱਚ, ਚਾਹੇ ਗਊਸ਼ਾਲਾ ਦੇ ਵਿੱਚ ਲੈ ਕੇ ਆਉਣ ਦੀ ਗੱਲ ਸੀ, ਉਹਨਾਂ ਨੇ ਅੰਤਿਮ ਤੱਕ ਉਸ ਨੂੰ ਅੰਜਾਮ ਦਿੱਤਾ। ਉਹਨਾਂ ਦੇ ਨਾਲ ਜੋ ਸਾਡੇ ਉਰੇ ਮੈਨੇਜਰ ਭੀਮ ਜੀ ਨੇ, ਉਹ ਵੀ ਵਿੱਕੀ ਜੀ ਜੋ ਐਸਐਮਸੀ ਸੁਨਾਮ, ਉਹਨਾਂ ਵੱਲੋਂ ਵੀ ਮੈਨੂੰ ਸ਼ੋਕ ਪ੍ਰਸਤਾਵ ਪ੍ਰਾਪਤ ਹੋਇਆ। ਸ਼੍ਰੀ ਜੀਵਨ ਮੋਦੀ ਜੀ, ਆਰਿਆ ਸਮਾਜ ਬਰਨਾਲਾ, ਸ਼੍ਰੀ ਬਾਲ ਮੁਕੰਦ ਜੀ। ਹੁੰਦੀ ਹੈ ਸੱਚੇ ਯਾਰ ਦੀ ਨਿਸ਼ਾਨੀ, ਸੱਚੇ ਪਿਆਰ ਦੀ ਨਿਸ਼ਾਨੀ। ਦਿੱਲੀ ਸੀ ਜਦੋਂ ਮੇਰੇ ਸਵੇਰੇ ਇਹਨਾਂ ਨਾਲ ਛੇ ਵਜੇ ਗੱਲ ਹੋਈ, ਇਹਨਾਂ ਨੂੰ ਨਹੀਂ ਪਤਾ ਸੀ ਕਿਉਂਕਿ ਉਹ ਜਿਮਨੀ ਚੋਣ ਦੇ ਇਲੈਕਸ਼ਨ ਦੇ ਕਾਰਨ ਲੁਧਿਆਣੇ ਬਿਜੀ ਸੀ। ਜਦੋਂ ਫੋਨ ਦੇ ਉੱਤੇ ਗੱਲ ਹੋਈ, ਫੌਰੀ ਤੌਰ ਦੇ ਉੱਤੇ ਚੱਲ ਕੇ ਅੱਜ ਇਹ ਸ਼ੋਕ ਸਭਾ ਦੇ ਵਿੱਚ ਮਹਾਸ਼ਾ ਪ੍ਰਤਿਗਿਆ ਪਾਲ ਜੀ ਨੂੰ ਸੱਚੀ ਸ਼ਰਧਾ ਤੇ ਸੱਚੀ ਸ਼ਰਧਾਂਜਲੀ ਅਰਪਣ ਕਰਨ ਦੇ ਲਈ ਤੁਸੀਂ ਆਏ ਹੋ। ਮੈਂ ਤੁਹਾਡਾ ਵੀ ਪਰਿਵਾਰ ਵੱਲੋਂ ਧੰਨਵਾਦ ਕਰਦਾ। ਸ਼੍ਰੀ ਵਿਜੇ ਗੋਇਲ ਜੀ, ਡਾਇਰੈਕਟਰ ਏਪੀ ਸੋਲਵੈਕਸ, ਪੁਰਸ਼ੋਤਮ ਗਰਗ ਜੀ, ਡਾਇਰੈਕਟਰ ਏਪੀ ਸੋਲਵੈਕਸ, ਜਨਤਾ ਗਊਸ਼ਾਲਾ ਸ਼ੇਰਪੁਰ, ਜਿਹਦਾ ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਿਆ, ਮਦਨ ਬਾਂਸਲ ਜੀ, ਭਾਰਤੀ ਸੀਐਮ ਸਾਹਿਬ ਨੇ ਖੁਦ ਇਸ ਦੀ ਸ਼ੋਕ ਸਭਾ ਦੇ ਵਿੱਚ ਹਾਜ਼ਰੀ ਲਵਾਉਣੀ ਸੀ, ਪਰ ਕਿਸੇ ਕਾਰਨ ਨਹੀਂ ਆ ਸਕੇ। ਉਹਨਾਂ ਦੀ ਮਾਤਾ ਜੀ ਅੱਜ ਦੀ ਸ਼ੋਕ ਸਭਾ ਦੇ ਵਿੱਚ ਆਪਣੀ ਹਾਜ਼ਰੀ ਲਵਾਉਣ ਲਈ ਆਏ ਨੇ। ਮੈਂ ਉਹਨਾਂ ਦਾ ਵੀ ਪਰਿਵਾਰ ਵੱਲੋਂ ਧੰਨਵਾਦ ਕਰਦਾ। ਏਕਤਾ ਬਿਹਾਰ ਬਿਹਾਰ ਸੁਸਾਇਟੀ ਵੱਲੋਂ ਸ੍ਰੀ ਸੰਜੇ ਸਿੰਗਲਾ ਜੀ, ਬਸੰਤ ਜੀ, ਬਨੌਰ ਜੀ ਤੇ ਉਹ ਬਹੁਤ ਸਾਰੇ ਮੈਂਬਰ ਅੱਜ ਦੀ ਸ਼ੋਕ ਸਭਾ 'ਚ ਆਪਣੀ ਹਾਜ਼ਰੀ ਲਵਾ ਰਹੇ ਨੇ। ਪ੍ਰਾਚੀਨ ਗਊਸ਼ਾਲਾ ਕਮੇਟੀ ਬਰਨਾਲਾ, ਜਿਹਦਾ ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਿਆ, ਸ਼੍ਰੀ ਸੂਰਜ ਭਾਨ ਜੀ, ਪਰਿਵਾਰ ਵੱਲੋਂ ਸ਼੍ਰੀ ਰਾਜਕੁਮਾਰ ਜੀ, ਜੋ ਮਹਾਸ਼ਾ ਪ੍ਰਤਿਗਿਆ ਪਾਲ ਜੀ ਦੇ ਭਰਾ ਸਨ, ਉਹ ਵੀ ਹਮੇਸ਼ਾ ਇੱਕੋ ਹੀ ਗੱਲ ਕਹਿੰਦੇ ਜਦੋਂ ਅਸੀਂ ਘਰੇ ਜਾਂਦੇ, ਤਾਂ ਮਹਾਸ਼ਾ ਜੀ ਦੇ ਪੁੱਤਰ ਬਣ ਕੇ ਕੰਮ ਕਰ ਰਹੇ ਹੋ। ਉਹਨਾਂ ਦੇ ਬੇਟੇ ਰਕੇਸ਼ ਕੁਮਾਰ ਜੀ ਤੇ ਪੋਤਾ ਜੀ ਅਤੁਲ ਕੁਮਾਰ ਉੱਭਾ ਮਾਰ ਮਾਰ ਰੋਂਦਾ ਸੀ, ਰੋਂਦਾ ਵੀ ਕਿਉਂ ਨਾ ਹੋਵੇ। ਬੇਟੇ ਦਾ ਵਿਛੋੜਾ, ਪੋਤੇ ਦਾ ਵਿਛੋੜਾ, ਪਤਨੀ ਦਾ ਵਿਛੋੜਾ, ਲੇਕਿਨ ਜੇ ਕਹਿ ਦਈਏ ਦੁੱਖਾਂ ਦੀ ਪੰਡ ਉਹਨਾਂ ਦੀ ਝੋਲੀ ਦੇ ਵਿੱਚ ਪਈ, ਲੇਕਿਨ ਉਹ ਕਿਉਂ- ਕਿਉਂਕਿ ਉਹ ਸੱਚੇ ਤੇ ਧਰਮ ਦੇ ਮਾਰਗ ਤੇ ਚੱਲੇ ਹੋਏ ਸੀ। ਨਿਸ਼ਕਾਮ ਸੇਵਾ ਸੰਮਤੀ, Government Pension Welfare Association Dhuri, Shubham Sharma Shubhi ji, General Secretary Punjab Youth Congress, Agarwal Charitable Trust, Vijay Kumar Chopra ji, editor in chief, ਉਹਨਾਂ ਵੱਲੋਂ ਵਿਸ਼ੇਸ਼ ਤੌਰ ਤੇ ਜਿੱਥੇ ਸ਼ੋਕ ਸਮਾਚਾਰ ਮੈਨੂੰ ਪ੍ਰਾਪਤ ਹੋਇਆ, ਉੱਥੇ ਵਿਸ਼ੇਸ਼ ਤੌਰ ਤੇ ਉਹਨਾਂ ਨੇ ਫੋਨ ਦੇ ਉੱਤੇ ਮੇਰੇ ਨਾਲ ਗੱਲ ਕਰਕੇ ਕਿ ਮੇਰੇ ਉਸ ਰੰਗਲੇ ਯਾਰ ਨੂੰ, ਮੇਰੇ ਉਸ ਰੰਗਲੇ ਭਰਾ ਨੂੰ ਸੱਚੀ ਸ਼ਰਧਾ ਦੇ ਫੁੱਲ, ਸੱਚੀ ਸ਼ਰਧਾਂਜਲੀ ਦਿੰਦੇ ਹੋਏ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਨੀ ਹੈ, ਕਿਉਂਕਿ ਇਸ ਤਰ੍ਹਾਂ ਦੇ ਇਨਸਾਨ ਜੁਗਾ ਜੁਗਾ ਤੋਂ ਬਾਅਦ ਆਉਂਦੇ ਨੇ। ਇੱਕ ਸੰਗਰੂਰ ਦੀ ਧਰਤੀ ਦੇ ਉੱਤੇ ਹੋ ਕੇ, ਲੇਕਿਨ ਅੰਤਿਮ ਸਵਾਸ ਉਹਨਾਂ ਨੇ ਧੂਰੀ ਦੀ ਧਰਤੀ ਤੇ ਲਿੱਤੇ।